ਏ ਜੀ ਬਸ ਪਹਿਲੇ ਉਡਾਣ ਦਾ ਸ਼ੌਕ ਸੀ ਤੇ ਉਸ ਤੋਂ ਬਾਅਦ ਇੱਕ ਫੋਟੋ ਵੇਖੀ ਵਧੀਆ ਗੁੱਡੀ ਲੱਗੀ YouTube ਤੋਂ ਤੇ ਕਾਰੀਗਰ ਕੋ ਗਿਆ ਮੈਂ ਬਣਵਾਉਣ ਤੇ ਉਹਨਾਂ ਨੇ ਕਿਹਾ ਜੀ ਸਾਡੇ ਵਾਸਤੇ ਗੱਲ ਨਹੀਂ ਹੈਗੀ ਇਹ ਅਸੀਂ ਨਹੀਂ ਬਣਾ ਸਕਦੇ ਕਾਫੀ ਦਿਨਾਂ ਬਾਅਦ ਉਹਨਾਂ ਨੇ ਮਨ ਜਵਾਬ ਦੇਤਾ ਪੈਸੇ ਵੀ ਲੱਲੇ ਉਸ ਤੋਂ ਬਾਅਦ ਫਿਰ ਮੈਂ YouTube ਤੋਂ ਵੀਡੀਓ ਦੇਖ ਦੇਖ ਕੇ ਦੇਖ ਦੇ ਕੇ ਹੌਲੀ ਹੌਲੀ 2019 ਛੇ ਬਣਾਉਣੀਆਂ ਸ਼ੁਰੂ ਕੀਤੀਆਂ ਅ ਅੱਜ ਆ ਕੇ 5 6 ਸਾਲ ਬਾਅਦ ਪ੍ਰੋਫੈਸ਼ਨਲ ਕੰਮ ਕਰ ਰਿਹਾ ਹਾਂ ਕਿਹੜੀ ਦਿਲ ਦੀ ਐਂਟਰਪ੍ਰਾਈਜ਼ ਮੈਂ ਹਾਰਤ ਰੰਗਾਂ ਟੂ ਡਿਜ਼ਾਈਨ ਬਣਾਵਾਂ ਨਾ ਇੱਕ ਹੁੰਦੀ ਆ ਯੂਨੀਕ ਕਾਈਟਸ ਹੁੰਦੀਆਂ ਵਾ ਅਲੱਗ ਅਲੱਗ ਤਰ੍ਹਾਂ ਦੀਆਂ ਸ਼ੇਪਸ ਹੁੰਦੀਆਂ ਵਾ ਜਿਵੇਂ ਤਾਂ ਸਟਾਰ ਕਾਈਟ ਹੁੰਦੀ ਛਤਰੀ ਜਿੰਨੂੰ ਕਹਿੰਦੇ ਨੇ ਆਪਾਂ ਔਰ ਜੀਨੀ ਡੋਰੇਮੋਨ ਭੂਤ ਹਰ ਤਰ੍ਹਾਂ ਦੀਆਂ ਕਾਈਟਾਂ ਬਣਾਉਣਾ ਵੱਖਰੀ ਕਰਦਾ ਜੋ ਕਿ ਜਿਹੜੀ ਗੁੱਟਿਆਂ ਨੂੰ ਬੀਜਦਾ ਨਾ ਪਾ ਕੇ ਹਾਂਜੀ ਵੇਖੋ ਇੱਕ ਚੀਜ਼ ਮੈਂ ਆਪਣੇ ਜਿਹੜੇ ਉਡਾਣ ਵਾਲੇ ਸ਼ੌਕੀਨ ਹਨਾ ਉਹਨਾਂ ਨੂੰ ਦੱਸਣਾ ਚਾਹੁੰਦਾ ਕਿ ਆਪਾਂ ਬਹੁਤ ਜ਼ਿਆਦਾ ਰੱਖਤਾ ਨਹੀਂ ਗਏ ਇਹ ਸਿਰਫ ਇਹਨਾਂ ਦੀ ਸ਼ੇਪ ਗੋਲ ਆ ਠੀਕ ਆ ਔਰ ਇਹ ਸ਼ੇਪ ਜਿਹੜੇ ਲਖਨਾਊ ਦੇ ਵਿੱਚ ਸ਼ੌਕ ਕਰਦੇ ਨਾ ਲਖਨਾਊ ਬਰੇਲੀ ਦੇ ਵਿੱਚ ਉਥੋਂ ਨਿਕਲੀ ਆ ਇੰਡੀਆ 'ਚ ਵੀ ਬਣਦੀ ਆ ਪਰ ਛੋਟੀ ਗੁੱਡੀ 'ਚ ਬਣਦੀਦੀ ਆ ਤੇ ਉਹੀ ਸ਼ੇਪ ਨੂੰ ਆਪਾਂ ਵੱਡੇ ਵੱਡੀ ਗੁੱਡੀ 'ਚ ਕਨਵਰਟ ਕਰਕੇ ਤੇ ਬਣਾ ਦਿੱਤਾ ਵਾ ਬਸ ਇਹ ਆ ਕਿ ਦੁਕਾਨਦਾਰ ਵੇਚਣ ਵਾਸਤੇ ਥੋੜਾ ਇਮਪ੍ਰੈਸ਼ਨ ਜਮਾਣ ਵਾਸਤੇ ਕਹਿੰਦਾ ਕਿ ਪਾਕਿਸਤਾਨੀ ਆ ਬਾਕੀ ਸਭ ਕੁਝ ਇੰਡੀਆ ਚ ਬੰਦਾ ਮਹਾਰਾਜ ਹੈ ਨਾ ਕਲੋਜੀ ਮਤਲਬ ਇਹ ਹਾਂਜੀ ਇਹ ਸਟਾਰਟਿੰਗ ਜਿਹੜੀ ਆ ਨਵਾਬਾਂ ਤੋਂ ਆਈ ਲਖਨਊ ਹਾਂਜੀ ਇਹਦੇ ਚ ਇਹ ਹੈ ਕਿ ਇਹਨੂੰ ਪ੍ਰੋਪਰ ਜਿਹੜੀ ਆਪਾਂ ਸ਼ਲਾਈ ਕਰਦੇ ਆ ਨਾ ਜਦੋਂ ਉਹ ਵੇਟ ਇੱਕੋ ਜਿਹਾ ਰਹਿੰਦਾ ਦੋਨਾਂ ਸਾਈਡ ਤੇ ਇਸ ਕਰਕੇ ਗੁੱਡੀ ਦੀ ਜਿਹੜੀ ਕੁਆਲਿਟੀ ਹੋ ਜ਼ਿਆਦਾ ਵਧੀਆ ਹੁੰਦੀ ਹੈ ਸਟਾਰਟਿੰਗ ਦੀ ਇਹ ਵੀ ਥੋੜੀ ਜਿਹੀ ਦੇਖੋ ਜੀ ਜਿਹੜੀ ਮਾਰਕੀਟ ਚ ਆਮ ਤੀਲੇ ਦੀ ਗੁੱਡੀ ਬਣੇਗੀ ਨਾ ਉਹ ਬਿਲਕੁਲ ਕੋਰਨਾ ਚ ਸਿੱਧੀ ਹੋਏਗੀ ਔਰ ਜਿਹੜੀ ਕੁੜੀ ਆਪ ਨੂੰ ਆਪਾਂ ਕਹਿ ਲੈਨੇ ਆ ਲਖਨਊ ਦੀ ਸ਼ੇਪ ਉਹਨੂੰ ਆਹ ਸਾਈਡਾਂ ਤੋਂ ਗੁਲਾਈ ਹੋਵੇਗੀ ਬਸ ਐ ਪਰਫੈਕਟ ਕਿੰਨਾ ਕਿੰਨੇ ਲੋਕੀ ਡਿਮਾਂਡ ਕਰਦੇ ਹੋ ਬਣਾਉਂਦੇ ਬਹੁਤ ਜ਼ਿਆਦਾ ਜੀ ਅੱਜ ਕੱਲ ਫਲੈਗਸ ਹਰ ਤਰ੍ਹਾਂ ਦੇ ਕੈਨੇਡਾ ਆਸਟ੍ਰੇਲੀਆ ਯੂਕੇ ਦੇ ਫਲੈਗ ਬਹੁਤ ਚੱਲਦੇ ਆ ਪਰ ਮੈਂ ਪ੍ਰੇਫਰ ਕਰਾਂਗਾ ਸਭ ਤੋਂ ਪਹਿਲਾਂ ਇੰਡੀਆ ਦਾ ਫਲੈਗ ਠੀਕ ਹੈ ਨਾ ਇੰਡੀਆ ਦਾ ਫਲੈਗ ਵੀ ਆਪਣੇ ਘਰ ਦੀ ਇੰਡੀਆ ਦਾ ਫਲੈਗ ਮੈਂ ਬਣਾਇਆ ਖੁਦ ਜੀ ਉਹ ਕਿੱਦਾਂ-ਕਿੱਦਾਂ ਬਣਾਉਣੇ ਚਾਹੁੰਦੇ ਤੁਸੀਂ ਇਸ ਤਰ੍ਹਾਂ ਲੋੜੀ ਆ ਜਿਹਦੇ ਜਿੱਕੇ ਆਪਣੇ ਕਾਲਾਂ ਦੇ ਵਿੱਚ ਮੇਨ ਲੋੜੀ ਨਹੀਂ ਜਾਂਦੀ। ਵੇਖੋ ਜੀ ਲੋੜੀ ਜਿਹੜੀ ਆ ਸਾਡੇ ਬਟਾਲੇ ਤੇ ਅਮ੍ਰਿਤਸਰ ਪੰਜਾਬ ਦਾ ਸਭ ਤੋਂ ਵੱਡਾ ਤਿਹਾਰ ਆ। ਠੀਕ ਹੈ ਨਾ ਇਸ ਦਿਨ ਇਹ ਹੀ ਨਹੀਂ ਆ ਕਿ ਆਪਾਂ ਪਤੰਗਾ ਹੀ ਉਡਾਣੇ ਆ ਹੋਰ ਵੀ ਕਾਫੀ ਉਹਦੇ ਮਹੱਤਵ ਹੈਗੇ ਆ ਲੋੜੀ ਦੇ। ਸਰਦੀਆਂ ਨਾਲ ਰਿਲੇਟਿਡ ਆਏ ਲੋੜੀ ਦਾ ਤਿਹਾਰ ਤੇ ਸੇਫ ਕਾਈਟ ਫਲਾਈ ਨੂੰ ਜਿਹੜਾ ਵਾ ਆਪਾਂ ਪ੍ਰੇਫਰ ਕਰੀਏ ਠੀਕ ਆ ਕਾਟਨ ਸਾਡੀ ਯੂਜ਼ ਕਰੀਏ। ਜਿਹਦੇ ਨਾਲ ਇਹ এনवायरमेंट ਵੀ ਬਚੇ ਔਰ ਲੋਕਾਂ ਨੂੰ ਹੀ ਜੜੀ ਆ ਮਤਲਬ ਕੋਈ ਨੁਕਸਾਨ ਨਾ ਹੋਏ ਇਹ ਦੇਖੋ ਇਹ ਕੰਮ ਵੀ ਪਹਿਲਾਂ ਕੰਮ ਹੋ ਰਿਹਾ ਸੀ ਪਰ ਇੱਕ ਨੂੰ ਕੰਮ ਬਦਲਣ ਤੇ ਟਾਈਮ ਲੱਗਦਾ ਇਹ ਦੇਖੋ ਜੀ ਸ਼ੌਕ ਨਾਲ YouTube ਤੋਂ ਦੇਖ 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 ਕੇ ਮੈਂ ਪਹਿਲੇ ਸਿਰਫ ਆਪਣੇ ਉਡਾਉਣ ਵਾਸਤੇ ਬਣਾਉਂਦਾ ਸੀ ਫਿਰ ਮੇਰੇ ਜਿਹੜੇ ਕਰੀਬੀ ਦੋਸਤ ਨੇ ਉਹਨਾਂ ਨੇ ਮੈਨੂੰ ਥੋੜਾ ਹੌਸਲਾ ਦਿੱਤਾ ਤੇ ਫਿਰ ਮੈਂ ਉਹਨਾਂ ਵਾਸਤੇ ਬਣਾਣੀ ਸ਼ੁਰੂ ਕੀਤੀ ਫਿਰ ਹੌਲੀ-ਹੌਲੀ ਜਦੋਂ ਮੇਰੀ ਕਾਈਟ ਦਾ ਮਤਲਬ ਲੋਕਾਂ ਨੂੰ ਸ਼ੌਕ ਚੱਲਿਆ ਤੇ ਫਿਰ ਅਬ ਪ੍ਰੋਫੈਸ਼ਨਲ ਕੰਮ ਸ਼ੁਰੂ ਕਰਦਾ ਲੋਡਲ ਕਿੰਨਾ ਚਿਰ ਪੂਰਾ ਸਾਲ ਬੰਨ੍ਹਦੇ ਨਹੀਂ ਸਾਰਾ ਸਾਲ ਹੀ ਮੇਰੇ ਕੋ ਕਵਾਰਟਰ ਹੁੰਦਾ